ਭਗਵੰਤ ਮਾਨ ਜਿੰਨਾ ਜ਼ੋਰ ਲਾਉਣਾ ਲਾ ਲੈ, ਜਿੰਨਾ ਜ਼ੋਰ ਲੱਗਦਾ ਲਾ ਲੈ, ਤੇਰੇ ਐਵੇਂ ਜਿਕਰੂ ਗਲ ਦੀ ਹੱਡੀ ਬਣ ਕੇ ਰਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ, ਫਿਰ ਤੂੰ ਲੇਰੜੀਆਂ ਕੱਢੇਗਾ। ਸਾਡੀ ਭੈਣ ਗੁਰਪ੍ਰੀਤ ਫਿਰ ਉਹ ਲੋਕਾਂ ਅੱਗੇ ਬੇਨਤੀ ਕਰੂਗੀ ਵੀ ਆ ਜਾਓ ਮੇਰੇ ਭਗਵੰਤ ਮਾਨ ਲਈ। ਕਿਸੇ ਨੇ ਨਹੀਂ ਆਉਣਾ, ਕਿਸੇ ਨੇ ਨਹੀਂ ਆਉਣਾ, ਤੂੰ ਜੇਲ੍ਹ ਦੇ ਵਿੱਚ ਹੋਏਗਾ। ਅੱਜ ਦੀ ਗੱਲ ਕਹੀ ਹੋਈ ਯਾਦ ਰੱਖੀ, ਜਿੰਨਾ ਜ਼ੁਲਮ ਢਾਉਣਾ ਢਾਹ ਲੈ, ਸਮਾਂ ਤਖਤਾ ਪਲਟਣ ਵਾਲਾ, ਤਖਤ ਪਲਟ ਦਾਂਗੇ ਇਹਨਾਂ ਦਾ। ਯਾਦ ਰੱਖਿਓ ਨੌਜਵਾਨੋ, ਭਗਵੰਤ ਮਾਨ ਦੀ ਧੌਣ ਦੀ ਗਲ ਦੀ ਹੱਡੀ ਬਣ ਕੇ ਰਹਿਣਾ। ਗਿਣ ਗਿਣ ਕੇ ਬਦਲੇ ਆਪਾਂ ਲੈਣੇ ਆ, ਕੋਈ ਕਾਂਗਰਸ ਨੇ, ਕੋਈ ਦੂਜਾ ਤੀਜੇ ਇਹਨਾਂ ਦੋਗਲਿਆਂ ਨੇ ਨਹੀਂ ਲੈਣੇ। ਇਹ ਆਪਣਾ ਮੁੱਖ ਮੰਤਰੀ ਜ਼ਾਲਮ ਬਣ ਗਿਆ, ਉਹਦੇ ਵਿੱਚ ਜਿਹੜੀ ਬੇਅੰਤੇ ਬੁੱਚੜ ਦੀ ਜਿਹੜੀ ਰੂਹ ਆ ਚੁੱਕੀ ਹੈ। ਪਰ ਲੋਕੋ ਇਹੀ ਬੇਨਤੀ ਕਰਦਾ ਵੀ ਤਕੜੇ ਹੋ ਜਾਓ। ਜਿਹੜੇ ਪਿੰਡਾਂ ਦੇ ਵਿੱਚ ਚਮਚੇ ਨੇਗੇ, ਮੇਰੀ ਖਾਸ ਕਰਕੇ ਉਹਨਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਸਾਡਾ ਪੰਜਾਬ ਬਰਬਾਦ ਕਰਿਆ। ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ, ਕੋਈ ਕਹਿੰਦਾ।